ਵੋਟਰ ਬਹੁਤ ਖੁਸ਼ ਨੇ ਜੀ। ਵੋਟਰ ਹੱਥਾਂ ਖੜੀਆਂ ਕਰਕੇ, ਬਾਹਾਂ ਖੜੀਆਂ ਕਰਕੇ, ਹੱਥ ਖੜੇ ਕਰਕੇ ਦੱਸ ਰਹੇ ਨੇ ਕਈ ਚੀਜ਼ਾਂ ਗਵਰਨਮੈਂਟ ਦੀਆਂ ਜਿਹੜੀਆਂ punjab government ਨੇ, ਭਗਵੰਤ ਸਿੰਘ ਮਾਨ ਨੇ ਕੀਤੀਆਂ ਨੇ, ਵੀ ਤੁਸੀਂ ਆਹ ਭੁੱਲ ਗਏ ਜੀ, ਸਾਡੇ ਲਈ ਆਹ ਵੀ ਕੀਤਾ, ਪਾਣੀ ਦਾ ਕੰਮ ਵੀ ਕੀਤਾ ਸਾਡੇ ਲਈ, ਆਹ ਸਕੂਲ ਦੇ ਤੇ ਸਾਡੇ ਪਿੰਡ 'ਚ ਇੰਨੀਆਂ ਨੌਕਰੀਆਂ ਆਈਆਂ ਔਰ ਬਿਨਾਂ ਸਿਫਾਰਿਸ਼ ਦੇ, ਕੋਈ ਇਹ ਭੇਦਭਾਵ ਨਹੀਂ ਹੋਇਆ ਕਿ ਇਹ ਕਿਹੜੀ ਪਾਰਟੀ ਨੂੰ ਬਿਲੋਂਗ ਕਰਦਾ ਬੱਚਾ, ਵੀ ਬਿਨਾਂ ਕਿਸੇ ਸਿਫਾਰਿਸ਼ ਦੇ, ਬਿਨਾਂ ਪੈਸੇ ਤੋਂ, ਵੀ ਪਹਿਲੀ ਵਾਰ ਹੋਇਆ ਕਿਸੇ ਗਵਰਨਮੈਂਟ ਨੇ ਇੰਨਾ ਵਧੀਆ ਕੰਮ।
ਆਮ ਲੋਕਾਂ ਦੀ ਆਵਾਜ਼ ਹੈਗੀ ਹੈ ਕਿ ਸਾਨੂੰ ਹੁਣ ਆਟੇ ਦਾਲ ਦੇ ਲਾਲਚ ਨਾ ਪਾਓ, ਸਾਨੂੰ ਰੋਜ਼ਗਾਰ ਦਿਓ, ਸਾਨੂੰ ਸਿਹਤ ਸਹੂਲਤਾਂ ਦਿਓ, ਸਾਨੂੰ ਐਜੂਕੇਸ਼ਨ ਦਿਓ।
ਬਿਲਕੁਲ ਜੀ, ਆਟਾ ਦਾਲ ਦੇ ਨਾਲ ਨਹੀਂ ਸਰਦਾ, ਸਗਾ ਆਟਾ ਦਾਲ ਕਮਾਉਣ ਵਾਲੇ ਬਣਾਉਣਾ ਚਾਹੀਦਾ। ਉਹ ਆਪ ਸਗਾ ਕਮਾਉਣ, ਓਨੇ ਜੋਗੇ ਹੋਣ, ਤੇ ਇਹੀ ਕੋਸ਼ਿਸ਼ ਰਹੂਗੀ ਕਿ
ਫਰੀਦਕੋਟ ਹਲਕੇ ਦੀ ਗੱਲ ਕਰੀਏ ਤਾਂ 10 ਸਾਲ ਪਹਿਲਾਂ ਵੀ ਆਮ ਆਦਮੀ ਪਾਰਟੀ ਨੇ 5 ਸਾਲ ਜਿਹੜਾ ਹੈਗਾ ਕੰਮ ਕੀਤਾ ਹੈਗਾ।
ਹਾਂਜੀ।
ਪ੍ਰੋਫੈਸਰ ਸਾਧੂ ਸਿੰਘ ਸੀਗੇ, ਉਸ ਤੋਂ ਬਾਅਦ ਆ ਗਏ ਮੁਹੰਮਦ ਸਦੀਕ।
ਜੀ ਜੀ।
ਪਰ ਫਰੀਦਕੋਟ ਹਲਕੇ ਦੀ ਗੱਲ ਕਰਾਂ ਤੇ ਜਨਤਾ ਨਿਰਾਸ਼ ਹੈਗੀ ਹੈ, ਕਿੱਦਾਂ ਲੱਗਦਾ ਤੁਹਾਨੂੰ?
ਦੇਖੋ ਜੀ, ਇਹ punjab ਦੇ ਵਿੱਚ ਸਾਡੀ ਪਾਰਟੀ ਦੀ ਗਵਰਨਮੈਂਟ ਹੈ। ਅਗਰ ਅਸੀਂ ਜਿੱਤ ਕੇ ਜਾਂਦੇ ਉੱਥੇ punjab ਦੇ ਇਹ ਮੁੱਦਿਆਂ ਬਾਰੇ ਵੀ ਗੱਲ ਕਰਾਂਗੇ ਔਰ ਫਰੀਦਕੋਟ ਦੀ ਖਾਸ ਕਰਕੇ ਮੈਂ ਤਾਂ ਫਰੀਦਕੋਟ ਵੱਲੋਂ ਨੁਮਾਇੰਦਗੀ ਕਰੂੰਗਾ ਔਰ ਵੱਧ ਤੋਂ ਵੱਧ ਇੱਥੇ ਫੰਡਸ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ ਔਰ ਵੱਧ ਤੋਂ ਵੱਧ ਸਹੂਲਤਾਂ ਦੇਵਾਂਗੇ।
ਲੋਕ ਕਹਿੰਦੇ ਨੇ ਸ਼ਾਇਦ ਸਾਡੇ ਨਾਲ ਗੁਰਦਾਸਪੁਰ ਵਰਗਾ ਹਾਲ ਨਾ ਹੋਵੇ, ਵੀ ਸੰਨੀ ਦਿਓਲ ਵੀ ਆਇਆ ਤੇ ਇੱਧਰ ਵੀ ਵੱਡਾ ਕਲਾਕਾਰ ਆਇਆ।
ਭਾਜੀ, ਸਨੀ ਦਿਓਲ ਤੇ ਸਾਡਾ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ। ਅਸੀਂ ਥੱਲੋਂ ਉੱਠੇ ਹੋਏ ਬੰਦੇ ਆ, ਉਹ ਮਤਲਬ ਉੱਪਰੋਂ ਪੈਰਾਸ਼ੂਟਡ, ਅਸੀਂ ਗਰਾਸ ਰੂਟਡ ਹੈ ਨਾ। ਮੈਂ ਇਹਨਾਂ ਲੋਕਾਂ 'ਚ ਹੀ ਵਿਚਰਿਆ, ਸਨੀ ਦਿਓਲ ਤਾਂ ਕਦੇ ਇਹਨਾਂ ਲੋਕਾਂ 'ਚ ਵਿਚਰੇ ਨਹੀਂ, ਉਹ ਤਾਂ ਉੱਪਰਲੇ ਲੋਕਾਂ 'ਚ ਹੀ ਵਿਚਰੇ ਨੇ। ਤੇ ਮੈਂ ਜਿਸ ਪਰਿਵਾਰ 'ਚੋਂ ਆਇਆ, ਜਿਸ ਘਰ 'ਚੋਂ ਆਇਆ, ਜਿਸ ਹਾਲਾਤਾਂ 'ਚੋਂ ਆਇਆ, ਸਨੀ ਦਿਓਲ ਉਹਨਾਂ ਹਾਲਾਤਾਂ 'ਚੋਂ ਨਹੀਂ, ਉਹਨਾਂ ਨੂੰ ਪਤਾ ਨਹੀਂ ਉਹ ਕੀ ਹਾਲਾਤ ਹੁੰਦੇ ਆ, ਔਰ ਅਸੀਂ ਬਖੂਬੀ ਜਾਣਦੇ ਆ ਵੀ ਕਿਵੇਂ punjab ਦੇ ਲੋਕਾਂ ਨੂੰ ਕੀ ਚਾਹੀਦਾ।
ਫਰੀਦਕੋਟ ਦੇ ਵਿੱਚ ਦੋ ਹੀ ਚਿਹਰੇ ਹੈਗੇ ਨੇ ਜਿਹਨਾਂ ਦਾ ਆਪਸੀ ਟੱਕਰ ਹੋਣੀ ਹੈ, ਔਰ ਦੋਨੇ ਕਲਾਕਾਰ ਨੇ, ਇੱਕ ਪਾਸੇ ਹੰਸ ਤੇ ਇੱਕ ਪਾਸੇ ਅਨਮੋਲ।
ਜੀ ਜੀ ਜੀ, ਬਿਲਕੁਲ ਜੀ, ਇਹ ਲੋਕਾਂ ਨੇ ਚੁਣਨਾ ਜੀ ਵੀ ਕਿਹਨੂੰ ਵੋਟ ਪਾਉਣੀ ਹੈ, ਇਹ ਲੋਕਾਂ ਦਾ ਅਧਿਕਾਰ ਹੈ। ਬਾਕੀ ਹਰ ਇੱਕ ਨੂੰ ਆਪਣਾ ਪੱਖ ਰੱਖਣ ਦੀ ਮਤਲਬ ਇਜਾਜ਼ਤ ਹੈਗੀ ਹੈ, ਉਹ ਤਾਂ ਹੱਕ ਹੈ।
ਅਨਮੋਲ ਜੀ, ਵੋਟਰ ਨੂੰ ਮਿਲ ਰਹੇ ਹੈਗੇ ਉਹ, ਵੋਟਰ ਦੀ ਮੇਨ ਸਮੱਸਿਆ ਕੀ ਹੈਗੀ ਹੈ? ਜਿਵੇਂ ਉਹਨਾਂ ਦਾ ਕਹਿਣਾ ਹੈਗਾ ਕਿ 5 ਸਾਲ ਇੱਕ ਐਮਪੀ ਨੇ ਸਾਡਾ ਪਿੰਡ ਗੋਦ ਲਿੱਤਾ, ਫਿਰ 5 ਸਾਲ ਦੂਜੇ ਐਮਪੀ ਨੇ ਗੋਦ ਲੈ ਲਿਆ, ਗੋਦ 'ਚ ਹੀ ਰਹਿ ਗਏ ਅੱਜ ਤੱਕ।
ਮੈਨੂੰ ਤਾਂ ਸਭ ਤੋਂ ਵੱਧ ਜਿਹੜੇ ਲੋਕਾਂ ਦੀ ਡਿਮਾਂਡ ਆਈ ਹੈ, ਇਹੀ ਹੈ, ਨਾ ਮਿਲਣ ਦੀ ਆਈ ਹੈ। ਉਹ ਕਹਿੰਦੇ ਵੀ ਸਾਨੂੰ ਮਿਲ ਲਿਓ ਬਸ, ਜਿਤਾ ਦੇਵਾਂਗੇ, ਪਰ ਸਾਨੂੰ ਬਾਅਦ ਚੋਂ ਵੀ ਮਿਲਦੇ ਰਹੋ।
ਤੇ ਅਨਮੋਲ ਸਿੰਗਿੰਗ ਛੱਡ ਕੇ ਫਿਰ ਮਿਲੇਗਾ ਜੀ ਲੋਕਾਂ ਨੂੰ?
ਨਹੀਂ, ਸਿੰਗਿੰਗ ਤਾਂ ਨਹੀਂ ਮੈਂ ਛੱਡਦਾ, ਪਰ ਮੈਂ ਨਾਲ ਮਿਲਦਾ ਵੀ ਰਹੂੰਗਾ, ਕਿਉਂਕਿ ਮੈਂ ਫਿਲਮਾਂ ਦੀ ਸ਼ੂਟਿੰਗ ਕਰਨੀ, ਮੈਂ ਇਸੇ ਇਲਾਕੇ 'ਚ ਕਰ ਲਿਆ ਕਰੂੰਗਾ, ਨਾਲੇ ਲੋਕਾਂ ਨੂੰ ਮਿਲਿਆ ਕਰੂੰ, ਨਾਲੇ ਆਪਦਾ ਕੰਮ ਕਰੂੰ।
ਕੀ ਮੰਗ ਕਹਿੰਦੇ ਹੋ ਲੋਕਾਂ ਨੂੰ ਜੀ? ਅਪੀਲ
ਬਸ ਇਹੀ ਹੈ ਕਿ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਜਿਤਾਓ, ਸਰਦਾਰ ਭਗਵੰਤ ਸਿੰਘ ਮਾਨ ਦੇ ਤੇ ਕੇਜਰੀਵਾਲ ਦੇ ਹੱਥ ਮਜ਼ਬੂਤ ਕਰੋ।
ਵੋਟਰ ਬਹੁਤ ਖੁਸ਼ ਨੇ ਜੀ। ਵੋਟਰ ਹੱਥਾਂ ਖੜੀਆਂ ਕਰਕੇ, ਬਾਹਾਂ ਖੜੀਆਂ ਕਰਕੇ, ਹੱਥ ਖੜੇ ਕਰਕੇ ਦੱਸ ਰਹੇ ਨੇ ਕਈ ਚੀਜ਼ਾਂ ਗਵਰਨਮੈਂਟ ਦੀਆਂ ਜਿਹੜੀਆਂ punjab government ਨੇ, ਭਗਵੰਤ ਸਿੰਘ ਮਾਨ ਨੇ ਕੀਤੀਆਂ ਨੇ, ਵੀ ਤੁਸੀਂ ਆਹ ਭੁੱਲ ਗਏ ਜੀ, ਸਾਡੇ ਲਈ ਆਹ ਵੀ ਕੀਤਾ, ਪਾਣੀ ਦਾ ਕੰਮ ਵੀ ਕੀਤਾ ਸਾਡੇ ਲਈ, ਆਹ ਸਕੂਲ ਦੇ ਉੱਤੇ ਸਾਡੇ ਪਿੰਡ 'ਚ ਇੰਨੀਆਂ ਨੌਕਰੀਆਂ ਆਈਆਂ ਔਰ ਬਿਨਾਂ ਸਿਫਾਰਿਸ਼ ਦੇ, ਕੋਈ ਇਹ ਭੇਦਭਾਵ ਨਹੀਂ ਹੋਇਆ ਕਿ ਇਹ ਕਿਹੜੀ ਪਾਰਟੀ ਨੂੰ ਬਿਲੋਂਗ ਕਰਦਾ ਬੱਚਾ, ਵੀ ਬਿਨਾਂ ਕਿਸੇ ਸਿਫਾਰਿਸ਼ ਦੇ, ਬਿਨਾਂ ਪੈਸੇ ਤੋਂ, ਵੀ ਪਹਿਲੀ ਵਾਰ ਹੋਇਆ ਕਿਸੇ ਗਵਰਨਮੈਂਟ ਨੇ ਇੰਨਾ ਵਧੀਆ ਕੰਮ।
ਆਮ ਲੋਕਾਂ ਦੀ ਆਵਾਜ਼ ਹੈਗੀ ਹੈ ਕਿ ਸਾਨੂੰ ਹੁਣ ਆਟੇ ਦਾਲ ਦੇ ਲਾਲਚ ਨਾ ਪਾਓ, ਸਾਨੂੰ ਰੋਜ਼ਗਾਰ ਦਿਓ, ਸਾਨੂੰ ਸਿਹਤ ਸਹੂਲਤਾਂ ਦਿਓ, ਸਾਨੂੰ ਐਜੂਕੇਸ਼ਨ ਦਿਓ।
ਬਿਲਕੁਲ ਜੀ, ਆਟਾ ਦਾਲ ਦੇ ਨਾਲ ਨਹੀਂ ਸਰਦਾ, ਸਗਾ ਆਟਾ ਦਾਲ ਕਮਾਉਣ ਵਾਲੇ ਬਣਾਉਣਾ ਚਾਹੀਦਾ। ਉਹ ਆਪ ਸਗਾ ਕਮਾਉਣ ਓਨੇ ਜੋਗੇ ਹੋਣ, ਤੇ ਇਹੀ ਕੋਸ਼ਿਸ਼ ਰਹੂਗੀ ਕਿ
ਫਰੀਦਕੋਟ ਹਲਕੇ ਦੀ ਗੱਲ ਕਰੀਏ ਤਾਂ 10 ਸਾਲ ਪਹਿਲਾਂ ਵੀ ਆਮ ਆਦਮੀ ਪਾਰਟੀ ਨੇ 5 ਸਾਲ ਜਿਹੜਾ ਹੈਗਾ ਕੰਮ ਕੀਤਾ ਹੈਗਾ।
ਹਾਂਜੀ।
ਪ੍ਰੋਫੈਸਰ ਸਾਧੂ ਸਿੰਘ ਸੀਗੇ, ਉਸ ਤੋਂ ਬਾਅਦ ਆ ਗਏ ਮੁਹੰਮਦ ਸਦੀਕ।
ਜੀ ਜੀ।
ਪਰ ਫਰੀਦਕੋਟ ਹਲਕੇ ਦੀ ਗੱਲ ਕਰਾਂ ਤੇ ਜਨਤਾ ਨਿਰਾਸ਼ ਹੈਗੀ ਹੈ, ਕਿੱਦਾਂ ਲੱਗਦਾ ਤੁਹਾਨੂੰ?
ਦੇਖੋ ਜੀ, ਇਹ punjab ਦੇ ਵਿੱਚ ਸਾਡੀ ਪਾਰਟੀ ਦੀ ਗਵਰਨਮੈਂਟ ਹੈ। ਅਗਰ ਅਸੀਂ ਜਿੱਤ ਕੇ ਜਾਂਦੇ ਉੱਥੇ punjab ਦੇ ਇਹ ਮੁੱਦਿਆਂ ਬਾਰੇ ਵੀ ਗੱਲ ਕਰਾਂਗੇ ਔਰ ਫਰੀਦਕੋਟ ਦੀ ਖਾਸ ਕਰਕੇ ਮੈਂ ਤਾਂ ਫਰੀਦਕੋਟ ਵੱਲੋਂ ਨੁਮਾਇੰਦਗੀ ਕਰੂੰਗਾ ਔਰ ਵੱਧ ਤੋਂ ਵੱਧ ਇੱਥੇ ਫੰਡਸ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ ਔਰ ਵੱਧ ਤੋਂ ਵੱਧ ਸਹੂਲਤਾਂ ਦੇਵਾਂਗੇ।
ਲੋਕ ਕਹਿੰਦੇ ਨੇ ਸ਼ਾਇਦ ਸਾਡੇ ਨਾਲ ਗੁਰਦਾਸਪੁਰ ਵਰਗਾ ਹਾਲ ਨਾ ਹੋਵੇ, ਵੀ ਸੰਨੀ ਦਿਓਲ ਵੀ ਆਇਆ ਕਿ ਇੱਧਰ ਵੀ ਵੱਡਾ ਕਲਾਕਾਰ ਆਇਆ।
ਭਾਜੀ, ਸਨੀ ਦਿਓਲ ਤੇ ਸਾਡਾ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ। ਅਸੀਂ ਥੱਲੋਂ ਉੱਠੇ ਹੋਏ ਬੰਦੇ ਆ, ਉਹ ਮਤਲਬ ਉੱਪਰੋਂ ਪੈਰਾਸ਼ੂਟਡ, ਅਸੀਂ ਗਰਾਸ ਰੂਟਡ ਹੈ ਨਾ। ਮੈਂ ਇਹਨਾਂ ਲੋਕਾਂ 'ਚ ਹੀ ਵਿਚਰਿਆ, ਸਨੀ ਦਿਓਲ ਤਾਂ ਕਦੇ ਇਹਨਾਂ ਲੋਕਾਂ 'ਚ ਵਿਚਰੇ ਨਹੀਂ, ਉਹ ਤਾਂ ਉੱਪਰਲੇ ਲੋਕਾਂ 'ਚ ਹੀ ਵਿਚਰੇ ਨੇ। ਤੇ ਮੈਂ ਜਿਸ ਪਰਿਵਾਰ 'ਚੋਂ ਆਇਆ, ਜਿਸ ਘਰ 'ਚੋਂ ਆਇਆ, ਜਿਸ ਹਾਲਾਤਾਂ 'ਚੋਂ ਆਇਆ, ਸਨੀ ਦਿਓਲ ਉਹਨਾਂ ਹਾਲਾਤਾਂ 'ਚੋਂ ਨਹੀਂ, ਉਹਨਾਂ ਨੂੰ ਪਤਾ ਨਹੀਂ ਉਹ ਕੀ ਹਾਲਾਤ ਹੁੰਦੇ ਆ, ਔਰ ਅਸੀਂ ਬਖੂਬੀ ਜਾਣਦੇ ਆ ਵੀ ਕਿਵੇਂ punjab ਦੇ ਲੋਕਾਂ ਨੂੰ ਕੀ ਚਾਹੀਦਾ।
ਫਰੀਦਕੋਟ ਦੇ ਵਿੱਚ ਦੋ ਹੀ ਚਿਹਰੇ ਹੈਗੇ ਨੇ ਜਿਹਨਾਂ ਦਾ ਆਪਸੀ ਟੱਕਰ ਹੋਣੀ ਹੈ ਔਰ ਦੋਨੇ ਕਲਾਕਾਰ ਨੇ, ਇੱਕ ਪਾਸੇ ਹੰਸ ਤੇ ਇੱਕ ਪਾਸੇ ਅਨਮੋਲ।
ਜੀ ਜੀ ਜੀ, ਬਿਲਕੁਲ ਜੀ, ਇਹ ਲੋਕਾਂ ਨੇ ਚੁਣਨਾ ਜੀ ਵੀ ਕਿਹਨੂੰ ਵੋਟ ਪਾਉਣੀ ਹੈ, ਇਹ ਲੋਕਾਂ ਦਾ ਅਧਿਕਾਰ ਹੈ। ਬਾਕੀ ਹਰ ਇੱਕ ਨੂੰ ਆਪਣਾ ਪੱਖ ਰੱਖਣ ਦੀ ਮਤਲਬ ਇਜਾਜ਼ਤ ਹੈਗੀ ਹੈ, ਉਹ ਤਾਂ ਹੱਕ ਹੈ।
ਅਨਮੋਲ ਜੀ, ਵੋਟਰ ਨੂੰ ਮਿਲ ਰਹੇ ਹੈਗੇ ਹੋ, ਵੋਟਰ ਦੀ ਮੇਨ ਸਮੱਸਿਆ ਕੀ ਹੈਗੀ ਹੈ? ਜਿਵੇਂ ਉਹਨਾਂ ਦਾ ਕਹਿਣਾ ਹੈਗਾ ਕਿ 5 ਸਾਲ ਇੱਕ ਐਮਪੀ ਨੇ ਸਾਡਾ ਪਿੰਡ ਗੋਦ ਲਿੱਤਾ, ਫਿਰ 5 ਸਾਲ ਦੂਜੇ ਐਮਪੀ ਨੇ ਗੋਦ ਲੈ ਲਿਆ, ਗੋਦ 'ਚ ਹੀ ਰਹਿ ਗਏ ਅੱਜ ਤੱਕ।
ਮੈਨੂੰ ਤਾਂ ਸਭ ਤੋਂ ਵੱਧ ਜਿਹੜੇ ਲੋਕਾਂ ਦੀ ਡਿਮਾਂਡ ਆਈ ਹੈ, ਇਹੀ ਹੈ, ਨਾ ਮਿਲਣ ਦੀ ਆਈ ਹੈ। ਉਹ ਕਹਿੰਦੇ ਵੀ ਸਾਨੂੰ ਮਿਲ ਲਿਓ ਬਸ, ਜਿਤਾ ਦੇਵਾਂਗੇ, ਪਰ ਸਾਨੂੰ ਬਾਅਦ ਚੋਂ ਵੀ ਮਿਲਦੇ ਰਹੋ।
ਤੇ ਅਨਮੋਲ ਸਿੰਗਿੰਗ ਛੱਡ ਕੇ ਫਿਰ ਮਿਲੇਗਾ ਜੀ ਲੋਕਾਂ ਨੂੰ?
ਨਹੀਂ, ਸਿੰਗਿੰਗ ਤਾਂ ਨਹੀਂ ਮੈਂ ਛੱਡਦਾ, ਪਰ ਮੈਂ ਨਾਲ ਮਿਲਦਾ ਵੀ ਰਹੂੰਗਾ, ਕਿਉਂਕਿ ਮੈਂ ਫਿਲਮਾਂ ਦੀ ਸ਼ੂਟਿੰਗ ਕਰਨੀ, ਮੈਂ ਇਸੇ ਇਲਾਕੇ 'ਚ ਕਰ ਲਿਆ ਕਰੂੰਗਾ, ਨਾਲੇ ਲੋਕਾਂ ਨੂੰ ਮਿਲਿਆ ਕਰੂੰ, ਨਾਲੇ ਆਪਦਾ ਕੰਮ ਕਰੂੰ।
ਕੀ ਮੰਗ ਕਹਿੰਦੇ ਹੋ ਲੋਕਾਂ ਨੂੰ ਜੀ ਆਪਣੀ ਅਪੀਲ?
ਬਸ ਇਹੀ ਹੈ ਕਿ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਜਿਤਾਓ, ਸਰਦਾਰ ਭਗਵੰਤ ਸਿੰਘ ਮਾਨ ਦੇ ਤੇ ਕੇਜਰੀਵਾਲ ਦੇ ਹੱਥ ਮਜ਼ਬੂਤ ਕਰੋ।
Subscribe to One India channel and never miss an update.